हां जी ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਕਰਨੀ ਸੀਗੀ ਮੈਂ ਨਵ ਦੇ ਨਾਲ ਆਉਦੀ ਬੱਚੀ ਲੈ ਕੇ ਆਇਆ ਮੇਰੀ ਬੱਚੀ ਹੈਗੀ 4 ਮਹੀਨੇ ਦੀ ਜਦੋਂ ਇਹ ਪੋਸਟਲ ਆਇਆ ਜੋ ਵੀ ਮੈਂ ਕੁਛ ਕੀਤਾ ਮੈਂ ਆ ਦੇ ਬੱਚੀ ਦੀ ਮੇਰੀ ਸਭ ਤੋਂ ਪਿਆਰੀ ਹੈ ਮੇਰੇ ਜਾਨ ਤੋਂ ਪਿਆਰੀ ਆ ਆ ਪ੍ਰਸ਼ਾਸਨ ਦੇ ਲੋਕ ਕਹੋ ਮੈਨੂੰ ਕਹਿੰਦੇ ਵੀ ਇਹ ਟੰਕਾ ਦਾ ਕੇ ਆਰਪੀ ਫੀਮਸ ਲਈ ਕਰਦਾ ਐਸਐਚਓ ਮਨੀਸ਼ ਕੁਮਾਰ ਥਾਣਾ ਕੋੜ ਫਤਾ ਮੈਨੂੰ ਕਹਿੰਦਾ ਨਾ ਇਹ ਤੂੰ ਟੰਗ ਕਰਦਾ ਜਾਂ ਟੀਆਰਪੀ ਲਈ ਕਰਦਾ ਮੈਂ ਆਪਦੀ ਬੱਚੀ ਮੇਰੇ ਗੋਦ ਚ ਆ ਸਭ ਤੋਂ ਪਿਆਰੀ ਹੈ ਮੇਰੇ ਲਈ ਮੈਂ ਤੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿਹਨੂੰ ਤੇ ਮੈਨੂੰ ਅੱਜ ਮੇਰੇ ਪਿੰਡ ਦੇ ਵਿੱਚ ਆ ਕੇ ਐਸਐਚਓ ਨੇ ਧਮਕਾਇਆ ਕੀ ਮੈਂ ਤੇ ਤੇ ਫਲਾਣਾ ਪਾਚਾ ਧੋਕ ਦੂੰ ਤੇਰਾ ਮੈਂ ਡੋਪ ਕਰਾ ਦੂੰ ਤੇਰਾ ਮੈਂ ਫਲਾਣਾ ਕਰਾ ਦੂੰ ਕਰਾ ਦੇ ਯਾਰ ਮੇਰਾ ਡੋਪ ਕੀ ਕਰਾਏਗਾ ਤੂੰ ਉੱਤੋਂ ਬਾਦ ਪਤਨ ਮਾਰ ਦੇਗਾ ਤੂੰ ਐਸਐਚ ਹਾਂ ਅਸੀਂ ਵੀ ਭਰਤੀਆਂ ਦੇਖੀਆਂ ਯਾਰ ਸਾਡਾ ਕੱਦ 6 ਫੁੱਟ ਆ ਅਸੀਂ ਵੀ ਭਰਤੀਆਂ ਦੇਖਿਆ ਨਹੀਂ ਉਹ ਭਰਤੀ ਯਾਰ ਮੈਂ ਸਾਬਕਾ ਫੌਜੀ ਆ ਬੇਡਾ ਇੱਕ ਦੋਪ ਕਰਾ ਦੇ ਕੀ ਕਰਾਏਗਾ ਤੂੰ ਕਰਾ ਦੇ ਯਾਰ ਅਸੀਂ ਖੜੇ ਆ ਮੈਂ ਆਪਦੀ ਬੱਚੀ ਦੀ ਸੌਂ ਕੇ ਕਹਿੰਨਾ ਆ ਮੇਰੀ ਗੁੜੀਆ 4 ਮਹੀਨੇ ਦੀ ਮੇਰੀ ਗੋਦ ਦੇ ਵਿੱਚ ਮੈਂ ਦੀ ਸੌਂ ਆਏ ਕਹਿੰਨਾ ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲਿਆਂ ਨੇ ਸ਼ਰਿਆਂ ਸਾਹਿਬ ਕਾਬੂ ਜੀ ਨਿੱਤਾ ਤੂੜੀਆਂ ਪਿੰਡ ਦੇ ਵਿੱਚ ਆ ਗਈ ਸਾਡੇ ਥਾਣਾ ਕੋੜਫੱਤੇ ਦਾ ਮਨੀਸ਼ ਤੁਮਾਰ ਐਸਐਚਓ ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ ਮੈਂ ਤੇਰਾ ਐਂ ਕਰ ਦੂੰ ਮੈਂ ਤੇਰਾ ਬਾਹ ਕਰ ਦੂੰ ਕੀ ਕਰਦੇ ਆ ਯਾਰ ਕਰਦੇ ਯਾਰ ਬਦਲ ਮਾਰ ਦੇਗਾ ਫੇ ਕੀ ਹੋ ਜੂਗਾ ਕੋਣ ਤੁਮਾਰ ਸਾਹਿਬ ਪਲੀਜ਼ ਇਸ ਵਈ ਹੰਬਲਿੰਗ ਰਿਕਵੈਸਟ ਮੈਂ ਭਾ ਕੋਈ ਇਹ ਕੁਝ ਵੀ ਗਲਤ ਬੋਲ ਜਾਂ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ ਪਰ ਮੈਂ ਆਪਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ ਮੈਂ ਇਹਦੇ ਜ਼ਿਹਤੇ ਆਪਰਾ ਕਿਸੋਂ ਕੋਡ ਨਾ ਇਹ ਮੈਂ ਸੱਚ ਨਾਲ ਖੜਾ ਸੱਚ ਨਾਲ ਖੜਾ ਰਹੂੰਗਾ ਤਾਂ ਤੁਹਾਡੇ ਥਾਣੇ ਦਾ ਕਿਸੇ ਚੋਂ ਆਗੇ ਮੈਨੂੰ ਤੁਮ ਕਹੌਣਾ ਕਿ ਤੂੰ ਪੋਸਟਰ ਲਾਉਣ ਵਾਲਾ ਕੌਣ ਆ ਓਏ ਸੌਰੀ ਭਰਾਵੋ ਪਾਪਕ ਸੱਚ ਬੋਸ ਤੇ ਬੋਲਾਂਗੇ ਪਾਪਕ ਹੋਇਆ ਜਾਂਦਾ ਸੱਚ ਬੋਲਾਂਗੇ ਨਾ ਪਾਪਕ ਹੋਇਆ ਜਾਂਦਾ ਸੋ ਪਲੀਜ਼ ਮੈਂ ਸਾਰੇ ਪੰਜਾਬ ਨੂੰ ਸਾਰੇ মিডিਆ ਨੂੰ ਇਹੀ ਬੇਨਤੀ ਕਰੂੰਗਾ ਪਲੀਜ਼ ਸੱਚ ਨਾਲ ਖੜਿਓ ਤੇ ਸੱਚ ਦਾ ਸਾਥ ਦਿਓ ਮੇਰੇ ਪਿੰਡ ਦੇ ਵਿੱਚ ਆ ਕੇ ਬਥਰੇਓ ਜੇ ਮੈਂ ਝੂਠਾ ਹਾਂ ਨਾ ਮੇਰੇ ਤੇ ਜਿਹੜੀ ਮੰਦੀ ਕਾਰਵਾਈ ਆ ਯੂਏਪੀਏ ਐਨਐਸਏ ਜੋ ਵੀ ਲਾ ਦੋ ਮੈਨੂੰ ਕਿਸੇ ਗੱਲ ਦਾ ਡਰ ਨਹੀਂ ਹੈਗਾ ਜਿਹੜੀ ਵੀ ਲਾਉਣੀ ਆ ਤੁਸੀਂ ਲਾ ਦੋ ਤਾਰਾ ਮੈਨੂੰ ਡਰ ਨਹੀਂ ਹੈਗਾ ਮੈਂ ਉਹ ਇਨਸਾਨ ਆ ਦਿੱਲੀ ਅੰਦੋਲਨ ਦੇ ਵਿੱਚ ਵੀ ਅਸੀਂ ਤਾਂ ਬੈਠੇ ਸੀ ਜੇ ਮਰ ਜਾਾਂਗੇ ਯਾਰ ਮਰ ਜਾਏ ਕੋਈ ਗੱਲ ਨਹੀਂ ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ ਇਸ ਕਰਕੇ ਆ ਬੱਚੀ ਕਰਕੇ ਮੈਂ ਕਿਹਾ ਵੀ ਇਹ ਤਾਂ ਪਿਓ ਕੱਲੂਏ ਮਰ ਜੂਗਾ ਕੋਈ ਯਾਰ ਨਹੀਂ ਹੈ ਡੋਨਟ ਵਰੀ ਤਾਂ ਕਰਕੇ ਖਾਂ ਦੇ ਵਿੱਚੋਂ ਜੂ ਆ ਗਈ ਤੂੰ ਯਾਰ ਥਾਣੇ ਦਾ ਇੱਕ ਐਸਐਚਓ ਆ ਤੇਰੇ ਵਰਦੀ ਪਾਈ ਹੋਈ ਆ ਬਿਨਾ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾਓ ਤੈਨੂੰ ਮੈਂ ਦੱਸ ਮੈਂ ਵੀ ਜੱਟ ਦਾ ਬੋਤਾ ਆ ਮਨੀਸ਼ ਕੁਮਾਰ ਜੀ ਅਣਸ਼ੇ ਦੀ ਹਾਰ ਨਾਲ ਨਹੀਂ ਹੋ ਰ ਖੜਾ ਦਾ ਕੜਾ ਵੇਰੋ ਮੇਰੀ ਬੱਜੀ ਆ ਪਲ ਜੂਗੀ ਬਰਤਵਾ ਤੂੰ ਕੀ ਕਰਦੇਗਾ ਛੋਟਾ ਐਨਕਾਊਂਟਰ ਕਰਨੀ ਆ ਮੇਰੇ ਪਿੰਡ ਦੇ ਆ ਮੈਂ ਡੀਐਸਪੀ ਮੈਨੂੰ ਬਕਾਇਦਾ ਮੈਸੀ ਕੀਤਾ ਮੈਂ ਕਿਹਾ ਮੈਡਮ ਐਸਐਚਓ ਮੈਨੂੰ ਆ ਕੇ ਗਲਤ ਬੋਲਿਆ ਮੇਰੀ ਗਲਤੀ ਕੀ ਆ ਮੈਡਮ ਕਹਿੰਦੇ ਓਕੇ ਯਾਰ ਕਿੱਥੇ ਆ ਪ੍ਰਸ਼ਾਸਨ ਮੈਨੂੰ ਹੁਣ ਬਿਲਕੁਲ ਮੌਜਦਾਰ ਨਹੀਂ ਬਾਈ ਟੱਪਾਣਾ ਮੋੜੇ ਤੇ ਆ ਜਮਾ ਜੋਸ ਉਤੋਂ ਹੁੰਦਾ ਪ੍ਰਸ਼ਾਸਨ ਤੋਂ ਕਰ ਲਿਓ ਜੇ ਮੈਨੂੰ ਮਾਰਨਾ ਹੋਇਆ ਮਾਰ ਦਿਓ ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਫੀਲ ਕਰਨਾ ਮੇਰੀ ਬਸ ਐਦੀ ਬਸ ਐਦੀ ਬਿੱਲ ਕਰਦਾ ਇਹਨੂੰ ਪਾਰ ਲਿਓ ਬਈ ਬਣ ਕੇ ਐਦੀ ਬਿੱਲ ਕਰਦਾ ਮੈਨੂੰ ਪਾਰ ਲਿਓ ਹੋਰ ਮੈਨੂੰ ਕਿਸੇ ਅੜਨੀ ਹੈਗਾ ਮੈਂ ਰੋ ਤਾ ਰਿਹਾ ਮੈਂ ਡਰ ਕੇ ਨਹੀਂ ਰਹੀ ਜਾਂਦਾ ਵੀ ਕਹਿੰਦੇ ਹੋਣਗੇ ਵੀ ਡਰੀ ਜਾਂਦਾ ਜਾਂ ਬਸ ਮੈਨੂੰ ਇਹਨੂੰ ਦੇਖ ਕੇ ਹੰਜੂ ਨਿਕਲਦੇ ਆ ਵੀ ਮੈਂ ਸੱਚ ਬਾਰੇ ਤੇ ਬੋਲਿਆ ਸਿਰ ਸੱਚ ਦੀ ਗੱਲ ਕੀਤੀ ਆ ਤਿੱਕਰ ਨੂੰ ਆ ਵੀ ਬਾਈ ਜਨਤਰ ਜਾਉਂਦਾ ਕਰੂੰਗਾ ਵੀ ਠੀਕ ਆ ਮੈਨੂੰ ਹਾਰ ਜੋ ਜੇ ਮੇਰੀ ਬੱਚੀ ਦੇ ਹੱਥ ਲੱਗ ਗਏ ਨਾ ਤੁਹਾਨੂੰ ਪਰਮਾਤਮਾ ਮੇਰਾ ਕੋਈ ਪਰਸਨਲ ਮਸਲਾ ਨਹੀਂ ਸੀਗਾ ਇਹਦੇ ਵਿੱਚ ਇੱਕ ਮੈਂ ਜਸਟ ਪਿੰਡ ਲਈ ਖੜਾ ਸੀਗਾ ਵੀ ਪਿੰਡ ਦੇ ਨਾਲ ਕਰੂਗਾ ਸੱਚ ਬੋਲਿਆ ਸੀ ਸੱਚ ਨਾਲ ਕਰੂਗਾ ਪਰ ਯਾਰ ਐਡਾ ਐਡੇ ਨੇਇਰ ਕਰਦੀ ਯਾਰ ਐਡਾ ਝੂਠ ਯਾਰ ਕਮਾਲ ਹੋ ਗਈ ਯਾਰ ਹੱਦੋਂ ਵੱਧ ਕਮਾਲ ਹੋ ਗਈ ਯਾਰ ਵੀ ਇੱਕ ਸੱਚ ਬੋਲਣ ਵਾਲੇ ਬੰਦੇ ਨੂੰ ਥਾਣਾ ਕੋਡ ਪਤਾ ਹੈ ਐਸ ਐਚਓ ਆ ਕੇ ਧਮਕੀ ਦੇਵੇ ਬਿੱਤ ਨੂੰ ਮੈਂ ਦੇਖੂ ਤੇਰਾ ਮੈਂ ਆ ਗਾ ਦੂ ਮਿੱਤੇ ਤੇ ਮੈਂ ਫਲਾਣੇ ਪਰਚੇ ਕਰ ਦੂ ਤੇ ਮੈਂ ਇਨਕਾਉਂਟਰ ਕਰ ਦਿਆ ਯਾਰ 1984 ਜਿਹੜਾ ਨਹੀਂ ਕਿਤੇ ਤੁਸੀਂ ਸੋ ਮੇਰੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਸਾਥ ਦਾ ਸਾਥ ਦੇ ਦਿਓ ਪਲੀਜ਼ ਸੱਚ ਕੀ ਆ ਤੁਸੀਂ ਸਭ ਜਾਣਦੇ ਹੋ ਠੀਕ ਆ ਮੈਂ ਕੋਈ ਟੀਆਰਪੀ ਲਈ ਜਾਂ ਗਈ ਫੇਮਸ ਹੋਣ ਦੀ ਲਈ ਨਹੀਂ ਇਹ ਸਭ ਕੀਤਾ ਫੇਮਸ ਤਾਂ ਮੈਂ ਪਹਿਲੀ ਬਹੁਤ ਆ ਮੈਂ ਮੇਰੇ ਕੋਲੇ ਕੀ ਕਹਨੇ ਹੁੰਦੇ ਆ ਲੋਕ ਜਿਹੜੇ ਹੈਗੇ ਆ ਬਥੇਰੇ ਮੈਨੂੰ ਤੋਂ ਵੀਡੀਓ ਸ਼ੇਅਰ ਕਰਾਉਂਦੇ ਆ ਭਾਈ ਤੂੰ ਆ ਬੋਲਦੇ ਆ ਬੋਲਦੇ ਹਨ ਝੂਠੀਆਂ ਗੱਲਾਂ ਕਰਨ ਨੂੰ ਬਹੁਤ ਨੇ ਪਰ ਮੈਂ ਆਪਦੇ ਆਪਦੀ ਬੱਚੀ ਦੀਸ ਹੋ ਗਏ ਕਹਿੰਦਾ ਭਗਵੰਤ ਮਾਨ ਸਾਹਿਬ ਜੀ ਮੈਂ ਝੂਠਾ ਆਵਾਂ ਨਾ ਮੇਰੇ ਮੇਰਾ ਅਕਾਊਂਟ ਕਰ ਦੋ ਸਵੇਰੇ ਆ ਕੇ ਪਰ ਮੈਂ ਸੱਚ ਲਿਖਣਾ ਸੱਚ ਲਿਖੜਾ ਰਹੂਗਾ ਮੇਰੇ ਪਿੰਡ ਦੇ ਲਈ ਮੈਂ ਖੜਾ ਤੇ ਖੜਾ ਰਹੂਗਾ ਇਹ ਪ੍ਰਚਾਰ ਨੇ ਮੈਨੂੰ ਅੱਜ ਪਿੰਡ ਆ ਕੇ ਡਰਾ ਕੇ ਗਿਆ ਨਾ ਇਤੋਂ ਕਿਉਂ ਬੋਲਿਆ ਓਏ ਫਲਾਣਾ ਬੋਲਿਆ ਤੇ ਆਹ ਪਰਚਾ ਦੇ ਨੂੰ ਆ ਦੇ ਦਿਓ ਯਾਰ ਕੀ ਕਰਦੋਂਗੇ ਫਿਰ ਵੱਤਵੰਦ ਮਾਰ ਦੋਂਗੇ ਮੈਂ ਘਰੇ ਕਹਿਤਾ ਮੈਂ ਕਿਹਾ ਵੀ ਮੈਂ ਮੈਨੂੰ ਮਾਰੂਗਾ ਪ੍ਰਸ਼ਾਸਨ ਅੱਗੇ ਕਿਸੇ ਤਰੀਕੇ ਨਾਲ ਐਸਐਚਓ ਕੋਲ ਬੱਤਾ ਮਨੀਸ਼ ਕੁਮਾਰ ਮੈਨੂੰ ਮਾਰੂਗਾ ਮੈਂ ਘਰੇ ਅੱਗੇ ਗੱਲ ਦੱਸਤੀ ਮਾਰਦੀ ਯਾਰ ਫਿਰ ਕੀ ਹੋ ਜੂਗਾ ਮੇਰੀ ਕਿਹੜਾ ਉਮਰ 100 ਸਾਲ ਆ ਜਾਂ 150 ਸਾਲ ਆ ਵੱਤ-ਵੱਤ ਆ ਅੱਜ ਕੱਲ੍ਹ ਉਮਰ ਕਿੰਨੀ ਆ 50 55 ਸਾਲ ਆ ਵੱਤ-ਵੱਤ ਮਾਰ ਦੂ ਔਰ ਕੀ ਆਦੂਗਾ ਠੀਕ ਹੈ ਨਾ ਉਸੋ ਮੇਰੀ ਬੇਨਤੀ ਹੈ ਪਲੀਜ਼ ਸਾਰੇ ਪੰਜਾਬ ਵਾਸੀਆਂ ਨੂੰ ਬਸ ਸੱਚ ਨਾਲ ਖੜਜੋ ਬਸ ਲਾਸਟ ਇਹੀ ਬੇਨਤੀ ਕਰਦਾ ਜੇ ਮੈਂ ਝੂਠਾ ਹਾਂ ਯਾਰ ਜੇ ਮੈਂ ਝੂਠਾ ਬੰਦਾ ਹੋਇਆ ਨਾ ਤੁਸੀਂ ਰੱਸਾ ਲੈ ਆਇਓ ਪਿੰਡ ਦੇ ਵਿੱਚ ਖੜ ਕੇ ਤੇ ਮੈਨੂੰ ਫਾੜ ਹੰਕਾ ਦਿਓ ਯਾਰ ਜੇ ਮੈਂ ਝੂਠਾ ਹੋਇਆ ਸਿਰ ਮੈਂ ਸੱਚ ਲਈ ਖੜਾਂਗਾ ਸੱਚ ਲਈ ਖੜਾ ਰਹੂੰਗਾ ਮੈਂ ਪਹਿਲਾਂ ਵੀ ਖੜਾ ਸੀ ਕਸਾਨ ਅੰਦੋਲਨ ਵਿੱਚ ਵੀ ਖੜਾ ਸੀ ਹੁਣ ਵੀ ਖੜਾਂਗਾ ਤੇ ਐਸਐਚਓ ਸਾਹਿਬ ਤੁਹਾਡੇ ਵਰਦੀ ਸਰਕਾਰ ਨੇ ਪਾਈ ਹੈ ਨਾ ਬਿਨਾ ਵਰਦੀ ਤੋਂ ਆ ਕੇ ਮੇਰੇ ਤੇ ਐਜਰ ਉਹ ਮਾਰ ਕੇ ਦੇਖੋ ਫਿਰ ਮੈਂ ਦੱਸੂ ਆਵੇਂ ਵੀ ਜੱਟ ਦਾ ਬੱਤਾ ਠੀਕ ਹੈ ਨਾ ਮਨੀਸ਼ ਕੁਮਾਰ ਜੀ ਪਲੀਜ਼ ਨੋਟ ਡੈਟ ਜਿਹੜਾ ਤੁਸੀਂ ਅੱਜ ਮੇਰੇ ਤੇ ਆ ਕੇ ਕੀਤਾ ਨਾ ਮੈਂ ਤੇਰਾ ਕਰਾ ਨੂੰ ਮੇਰਾ ਬਾਹ ਕਰਾ ਨੂੰ ਮੈਂ ਤੇਰਾ ਐਨਕਾਊਂਟਰ ਕਰਾ ਨੂੰ ਕਰਾਣੀ ਯਾਰ ਮੈਂ ਹੁਣ ਮਰ ਤੋਂ ਡਰਦਾ ਹੀ ਨਹੀਂ ਜਮਾ ਮੈਂ ਪੰਜਾਬ ਵਾਸੀਆਂ ਨੂੰ بس ਇਹੀ ਮੇਂਦੀ ਕਰਦਾ ਮੇਰੇ ਇੱਕ ਬੱਚੀ ਆ 4 ਮਹੀਨਿਆਂ ਦੀ ਐਦਾ ਕੁਛ ਕਰ ਦਿਓ ਬਸ ਇਹ ਇਹ ਮੇਰੇ ਬਿਨਾ ਰੋਲ ਜੂਗੀ ਪਲੀਜ਼ ਜੇ ਮੈਂ ਝੂਠਾ ਹੋਵਾਂ ਜਾਣਾ ਖੜਿਓ ਯਾਰ ਠੀਕ ਆ ਨਾ ਬਸ ਆ ਲਾਸਟ ਬੇਨਤੀ ਸੀ ਸਤਿ ਸ੍ਰੀ ਅਕਾਲ ਮੈਨੂੰ ਮਾਰ ਦਿਓ ਆ ਕੇ ਮੇਰੇ ਖੇਤਾਂ ਦੇ ਵਿੱਚ ਘਰ ਆ ਮੇਰਾ ਕੱਲਾ ਘਰ ਆ ਮਾਰ ਦਿਓ ਆ ਕੇ ਜਮਾ ਮੈਨੂੰ ਕਿਸੇ ਜੀ ਦੀ ਲੋੜ ਨਹੀਂ ਹੈਗੀ ਸਤਿ ਸ੍ਰੀ ਅਕਾਲ